ਜਿਲ੍ਹਾ ਸੈਸ਼ਨ ਕੋਰਟ ਬਰਨਾਲਾ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ 'ਚ ਕਰੀਬ ਪੰਜਾਹ ਦੇ ਯੂਨਿਟ ਹੋਣ ਦੀ ਉਮੀਦ ਜਤਾਈ ਗਈ ਹੈ। ਇਸ ਕੈਂਪ 'ਚ ਸਮੂਹ ਜੱਜ ਸਾਹਿਬਾਨ, ਸਿਵਲ ਡਿਫੈਂਸ, ਐਡਵੋਕੇਟ, ਪੀਐਲਪੀਏ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਖੂਨਦਾਨ ਕਰਨ ਆਏ ਸੂਬੇਦਾਰ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਬਰਨਾਲਾ ਵਿੱਚ ਹੋਇਆ ਹੈ, ਜਿੱਥੇ ਜ਼ਿਲ੍ਹਾ ਸੈਸ਼ਨ ਜੱਜ ਸਾਹਿਬਾਨ ਵੱਲੋਂ ਆਪਣੀ ਟੀਮ ਸਮੇਤ ਇਹ ਉਪਰਾਲਾ ਕੀਤਾ ਗਿਆ। ਇਸ ਕੈਂਪ ਦਾ ਉਦਘਾਟਨ ਜ਼ਿਲ੍ਹਾ ਸੈਸ਼ਨ ਜੱਜ ਬਰਨਾਲਾ ਸਮੇਤ ਸਮੂਹ ਜੁਡੀਸ਼ੀਅਲ ਡਿਪਾਰਟਮੈਂਟ ਹਾਜ਼ਰ ਰਹੇ ਨੇ। ਇਸ ਦੌਰਾਨ ਅੰਸ਼ੁਲ ਬੇਰੀ, ਜੋ ਸੈਸ਼ਨ ਜੱਜ ਨੇ, ਤੇ ਸੂਬੇਦਾਰ ਸਰਬਜੀਤ ਵੱਲ ਸਮੇਤ ਐਡਵੋਕੇਟ ਦੀਪਕ ਜਿੰਦਲ ਨੇ ਕੀ ਕੁਝ ਕਿਹਾ, ਸੁਣਦੇ ਹਾਂ।
ਕਿਸ ਵਜ੍ਹਾ ਨਾਲ ਕੀਤਾ, ਕੀ ਕਾਰਨ?
ਇਹ ਜੀ ਆਪਣੇ ਬਰਨਾਲਾ ਵਿਖੇ ਸੈਸ਼ਨ ਕੋਰਟ ਵਿੱਚ ਖੂਨਦਾਨ ਕੈਂਪ ਲਾਇਆ ਹੋਇਆ। ਆਪਾਂ ਤਾਂ ਖੂ- ਸ਼ਹੀਦਾਂ ਦੀ ਯਾਦ ਵਿੱਚ ਖੂਨ ਦਿੱਤਾ ਜੀ। ਇਹ ਜੋ ਸ਼ਹੀਦਾਂ ਦੇ ਦਿਨ ਚੱਲਦੇ ਆ ਸਰਹੰਦ ਫਤਿਹਗੜ੍ਹ ਸਾਹਿਬ ਦੇ, ਉਹਨਾਂ ਦੀ ਯਾਦ ਵਿੱਚ ਆਪਾਂ ਖੂਨ ਦਿੱਤਾ ਜੀ। ਇਹ ਹੋਰ ਤਾਂ ਕੁਛ ਦੇ ਨਹੀਂ ਸਕਦੇ ਉਹਨਾਂ ਦੀ ਅਸੀਂ ਦੇਣ, ਲੇਕਿਨ ਅਸੀਂ ਗਰੀਬਾਂ ਵਾਸਤੇ, ਲੋੜਵੰਦਾਂ ਵਾਸਤੇ ਖੂਨ ਤਾਂ ਦੇ ਸਕਦੇ ਹਾਂ।
ਕਿੰਨੀ ਵਾਰੀ ਖੂਨਦਾਨ ਕੀਤਾ?
ਖੂਨ ਤਕਰੀਬਨ ਸਰ ਮੈਂ ਪਹਿਲਾਂ ਆਰਮੀ ਵਿੱਚ ਤਾਂ ਬਹੁਤ ਵਾਰੀ ਦਿੱਤਾ ਸੀ ਜੀ, ਤੇ ਇੱਥੇ ਮੇਰਾ ਵੀ ਜਦੋਂ ਦਾ ਐਕਸ- ਮੈਂ ਪੈਨਸ਼ਨ ਆਇਆ, ਸੱਤਵੀਂ ਵਾਰ ਦਿੱਤਾ ਮੈਂ ਬਰਨਾਲੇ 'ਚ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਖੂਨਦਾਨ ਕਰਨ ਤੋਂ ਡਰਦੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਸਰ, ਇਹ ਡਰਨ ਦੀ ਕੋਈ ਖਾਸ ਗੱਲ ਨਹੀਂ। ਖੂਨ ਤਾਂ ਦਿਲ ਦਾ ਡਰ ਡਰ ਹੀ ਆ, ਬਾਕੀ ਤਾਂ ਇਹ ਚੌਵੀ ਘੰਟੇ ਪੂਰਾ ਹੋ ਜਾਂਦਾ। ਇਹਦਾ ਪਲਾਜ਼ਮਾ ਦਿੱਤਾ ਸੀ ਪਹਿਲਾਂ ਮੈਂ ਪਟਿਆਲੇ, ਪਲਾਜ਼ਮਾ ਦਿੱਤਾ ਮੈਂ ਆ ਪਿਛਲੇ ਮਹੀਨੇ। ਉੱਥੇ ਮੈਂ ਹਫ਼ਤੇ ਦੋ ਵਾਰੀ ਪਲਾਜ਼ਮਾ ਦਿੱਤਾ ਸੀ ਜੀ। ਮੇਰੇ ਸੈੱਲ ਬਹੁਤ ਬਣੇ ਹੋਏ ਸੀ, ਉੱਥੇ ਪ- ਪ- ਪਲਾਜ਼ਮੇ ਦੀ ਲੋੜ ਸੀ। ਕੋਈ ਦਿੱਕਤ ਨਹੀਂ ਸਰ ਇਹਦੇ ਵਿੱਚ ਹੈਗੀ। ਡਿਮਾਂਡ ਤੋਂ ਆ, ਸੋਚਣ ਦੀ ਗੱਲ ਹੈਗੀ ਵੀ ਮੈਂ ਖੂਨ ਦਿੱਤਾ, ਲੈ ਮੈਨੂੰ ਭਜਾ ਲਓ, ਮੈਂ ਭੱਜੂਗਾ, ਪੰਜ ਕਿਲੋਮੀਟਰ ਦੌੜੂੰਗਾ ਮੈਂ, ਕੋਈ ਚੱਕਰ ਨਹੀਂ ਜੀ।
ਕੀ ਨਾਮ ਹੈ ਜੀ?
ਨਮਸਕਾਰ ਜੀ, ਮੇਰਾ ਨਾਮ ਐਡਵੋਕੇਟ ਦੀਪਕ ਜਿੰਦਲ ਹੈ।
ਅੱਜ ਤੁਸੀਂ ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕੀਤਾ, ਕਿੰਨੀ ਵਾਰ ਕੀਤਾ ਤੇ ਕੈਂਪ ਕਿਵੇਂ ਲਗਾਇਆ?
ਸਰ, ਇਹ ਡੀ ਐਲ ਐਸ ਏ ਤੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਬਰਨਾਲਾ ਦੇ ਦੋਨਾਂ ਦੇ ਸਾਂਝੇ ਪ੍ਰਯਤਨ ਨਾਲ ਕੈਂਪ ਲੱਗਿਆ ਤੇ ਇੱਥੇ ਮੈਨੂੰ ਬਲੱਡ ਦੇ ਕੇ ਬਹੁਤ ਖੁਸ਼ੀ ਹੋਈ। ਮੈਂ ਹੁਣ ਤੱਕ ਲਗਭਗ ਪੈਂਤੀ ਛੱਤੀ ਵਾਰ ਬਲੱਡ ਦੇ ਚੁੱਕਿਆ ਜੀ।
ਕਿਵੇਂ ਦੇਖਦੇ ਹੋ, ਜੋ ਬਲੱਡ ਦੇਣ ਤੋਂ ਬਾਅਦ ਕਹਿੰਦੇ ਵੀ ਚੱਕਰ ਚੱਕਰ ਵੀ ਆ ਜਾਂਦਾ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈ? ਕਿੰਨੇ ਸਮੇਂ ਬਾਅਦ ਖੂਨ ਪੂਰਾ ਹੋ ਜਾਂਦਾ?
ਨਹੀਂ ਸਰ, ਇਹ ਲੋਕਾਂ ਨੇ ਆਪਸ ਦੇ ਵਿੱਚ ਹੀ ਅਫਵਾਹਾਂ ਬਣਾ ਰੱਖੀਆਂ ਨੇ। ਬਲੱਡ ਦੇਣ ਨਾਲ ਕਿਸੇ ਤਰੀਕੇ ਦੀ ਕਮਜ਼ੋਰੀ ਨਹੀਂ ਆਉਂਦੀ, ਜਦ ਕਿ ਤਾਕਤ ਆਉਂਦੀ। ਆਪਣੇ ਬਹੁਤ ਤਰੀਕੇ ਦੀਆਂ ਜਿਹੜੀਆਂ ਬਿਮਾਰੀਆਂ ਨੇ ਸਰ, ਬਲੱਡ ਪ੍ਰੈਸ਼ਰ ਜਾਂ ਖੂਨ ਦੇ ਵਿੱਚ ਕਿਸੇ ਵੀ ਤਰੀਕੇ ਦੀ ਗਰਮੈਸ਼ ਹੋਣਾ, ਉਹ ਇੱਕ ਵਾਰੀ ਬਲੱਡ ਦੇਣ ਦੇ ਨਾਲ ਹੀ ਖਤਮ ਹੋ ਜਾਂਦੀਆਂ ਨੇ। ਜਦੋਂ ਆਪਾਂ ਬਲੱਡ ਦੇ ਕੇ ਹਟਦੇ ਆ, ਪੰਜ ਜਾਂ ਦਸ ਮਿੰਟ ਬਾਅਦ ਪਾਣੀ ਪੀਣ ਨਾਲ ਜਾਂ ਕੁਝ ਵੀ ਡਾਈਟ ਲੈਣ ਨਾਲ ਬਲੱਡ ਉਸੇ ਸਮੇਂ ਪੂਰੇ ਹੋ ਜਾਂਦਾ ਹੈ।
ਖੂਨਦਾਨ ਕੈਂਪ ਜ਼ਿਲ੍ਹਾ ਕਚਹਿਰੀ ਬਰਨਾਲਾ ਵਿੱਚ Youth Against Drugs Anti Drive Awareness ਮੁਹਿੰਮ ਦੇ ਤਹਿਤ ਲਗਾਇਆ ਜਾ ਰਿਹਾ ਹੈ। ਇਸ ਵਿੱਚ ਭਾਰੀ ਸੰਖਿਆ ਵਿੱਚ ਵਕੀਲ ਸਾਹਿਬਾਨ, ਜੱਜ ਸਾਹਿਬਾਨ, ਪੈਰਾਲੀਗਲ ਵਲੰਟੀਅਰ, ਮੀਡੀਏਟਰ ਭਾਗ ਲੈ ਰਹੇ ਹਨ। ਇਸ ਜਿਹੜੀ ਖੂਨਦਾਨ ਦਾ ਮੁੱਖ ਮੰਤਵ ਹੈ ਕਿ ਜਿਹੜੇ ਯੁਵਾ ਪੀੜ੍ਹੀ ਹਸਪੀਟਲ ਦੇ ਵਿੱਚ ਆਪਣੇ ਜਨਮ ਤੇ ਮੌਤ ਦੀ ਲੜਾਈ ਜੂਝ ਰਹੇ ਹਨ, ਉਹਨਾਂ ਨੂੰ ਵੱਧ ਤੋਂ ਵੱਧ ਨਸ਼ਾ ਮੁਕਤ ਕਰਕੇ ਅਵੇਅਰ ਕਰਾਉਣਾ ਕਿ ਉਹ ਸਵਸਥ ਹੋ ਕੇ ਉਹ ਵੀ ਇੱਥੇ ਅੱਜ ਦੀ ਜਿਵੇਂ ਖੂਨਦਾਨ ਕੈਂਪ ਲੱਗਿਆ, ਆਪਣਾ ਯੋਗਦਾਨ ਪਾਉਣ। ਸੈਕੰਡਲੀ ਕਿ ਜਿਹੜੇ ਸਾਡੇ ਡੀਐਲਐਸਏ ਜੱਜ ਸਾਹਿਬਾਨ ਵੱਲੋਂ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਕਹਿੰਦੇ ਹਨ ਕਿ ਛੋਟੀ ਛੋਟੀ ਕੋਸ਼ਿਸ਼ਾਂ ਨਾਲ ਹੀ ਆਦਮੀ ਸਕਸੈਸਫੁਲ ਹੁੰਦਾ ਹੈ ਅਤੇ ਮੈਂ ਉਮੀਦ ਕਰਦੀ ਹਾਂ ਕਿ ਅੱਜ ਦਾ ਇਹ ਜਿਹੜਾ ਯੋਗਦਾਨ ਹੈ ਕੈਂਪ ਰਾਹੀਂ ਜਿਹੜਾ ਬਲੱਡ ਡੋਨੇਸ਼ਨ, ਉਹ ਸਕਸੈਸਫੁਲ ਰਹੇਗਾ। ਕਹਿੰਦੇ ਹਨ ਕਿ every dark cloud has a silver lining. ਇਸ ਕਰਕੇ ਇਸ ਖੂਨਦਾਨ ਰਾਹੀਂ ਬਹੁਤ ਹੀ ਲੋਕਾਂ ਨੂੰ ਭਲਾ ਹੋਏਗਾ। ਅੱਜ ਦੇ ਜਿਹੜੇ ਕੈਂਪ ਦੇ ਵਿੱਚ ਲਗਭਗ ਪੱਚੀ ਯੂਨਿਟ ਹੁਣ ਤੱਕ ਦੇ ਜਿਹੜੇ ਹੈਗੇ ਲੈ ਚੁੱਕੇ ਹਨ ਤੇ ਉਮੀਦ ਹੈ ਕਿ ਈਵਨਿੰਗ ਤੱਕ ਬਾਈ ਪੰਜਾਹ ਜੱਜ ਸਾਹਿਬਾਨ ਤੇ ਵਕੀਲ ਸਾਹਿਬਾਨ ਨੂੰ ਸਾਰਿਆਂ ਦੇ ਮਿਲੀ ਮਿਲ ਜੁਲ ਕੇ ਉਹ ਕੰਪਲੀਟ ਹੋ ਜਾਣਗੇ। ਤੇ thank you.